ਉਹ ਕਹਿੰਦਾ ਵੀ ਇਹ ਸਾਡਾ ਉੱਪਰਲੇ ਲਾਭ ਹੁੰਦਾ ਹੈ। ਕੁਛ ਤਾਂ ਅਸੀਂ ਐਸਡੀਐਮ ਨੂੰ ਦਿੰਦੇ ਹਾਂ 40,000 ਰੁਪਈਆ, ਤਾਂ ਵਿੱਚੇ ਕਾਗਜ਼ਾਂ ਦਾ, ਵਿੱਚੇ ਦਾ 60,000 ਦੇ ਵਿੱਚੋਂ ਅਸੀਂ ਕੁਛ ਪੁਲਿਸ ਨੂੰ ਦੇ ਦਿੰਦੇ ਹਾਂ ਤਾਂ ਕਿ ਉਹ ਤੁਹਾਨੂੰ ਰਾਹ ਦੇ ਵਿੱਚ ਨਾ ਘੇਰਨ, ਤੰਗ ਪਰੇਸ਼ਾਨ ਨਾ ਕਰਨ, ਤੇ 30,000 ਰੁਪਈਆ ਮੇਰਾ।
ਹਾਂਜੀ, ਤੁਹਾਡਾ ਸ਼ੁਭ ਨੇਮ ਕੀ ਹੈ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੱਛਾ, ਤੁਹਾਡੇ ਜਿਹੜਾ ਇਹ ਧਰਨਾ ਲਾਇਆ ਹੋਇਆ, ਇਹ ਕਿਸ ਸੰਬੰਧ ਦੇ ਵਿੱਚ ਲਾਇਆ ਤੇ ਤੁਹਾਡਾ ਮੰਨ ਕੇ ਕਿਹੜੀ ਪਾਰਟੀ ਹੈ ਇਹ?
ਸਾਡੀ ਪਾਰਟੀ ਭਾਰਤੀ ਕਮਿਊਨਿਸਟ ਪਾਰਟੀ CPIML liberation ਹੈ। ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਜ਼ਿਲ੍ਹੇ ਦਾ ਆਗੂ ਹਾਂ ਜੀ। ਜਿਹੜਾ ਧਰਨਾ ਅਸੀਂ ਲਾਇਆ ਗਿਆ, ਸਾਡਾ ਇੱਕ ਇੱਥੇ ਵਰਕਰ ਹੈ ਨਿਰਮਲ ਸਿੰਘ, ਉਹਨੇ ਕਰਤਾਰ ਆਟੋ ਏਜੰਸੀ ਤੋਂ ਇੱਕ ਆਟੋ ਲੋਨ ਤੇ ਲਿੱਤਾ ਸੀਗਾ, ਜਿਹਦਾ ਉਹ 1,20,000 ਰੁਪਈਆ ਭਰ ਚੁੱਕਿਆ ਹੈ।
ਇਸੇ
ਤਾਂ ਜਦੋਂ ਉਹਨੇ ਕੰਪਨੀ ਵਾਲਿਆਂ ਤੋਂ, ਕਰਤਾਰ ਆਟੋ ਜਿਹੜਾ ਡੀਲਰ ਹੈ, ਉਹ ਤੋਂ ਕਾਗਜ਼ ਮੰਗੇ, ਉਹ ਕਹਿੰਦਾ ਵੀ 1,05,000 ਰੁਪਈਆ ਮੈਨੂੰ ਹੋਰ ਦੇ। ਜਦੋਂ ਅਸੀਂ ਪੁੱਛਿਆ ਵੀ ਦੱਸੋ ਜੀ ਵੀ 1,05,000 ਰੁਪਈਆ ਕਾਹਦਾ ਦਈਏ, ਉਹ ਕਹਿੰਦਾ ਵੀ ਇਹ ਸਾਡਾ ਉੱਪਰਲੇ ਲਾਭ ਹੁੰਦਾ ਹੈ। ਕੁਛ ਤਾਂ ਅਸੀਂ ਐਸਡੀਐਮ ਨੂੰ ਦਿੰਦੇ ਹਾਂ 40,000 ਰੁਪਈਆ, ਤਾਂ ਵਿੱਚੇ ਕਾਗਜ਼ਾਂ ਦਾ, ਵਿੱਚੇ ਰਿਸ਼ਵਤ 25-30,000 ਰੁਪਈਆ, ਤਾਂ ਕਿ ਸਾਡਾ ਜਿਹੜਾ ਕੰਮ ਹੈ ਉਹ ਛੇਤੀ ਹੋ ਜੇ। ਅਸੀਂ ਆਖਿਆ ਬਾਕੀ 60,000 ਰੁਪਈਆ? ਉਹ ਕਹਿੰਦਾ 60,000 ਦੇ ਵਿੱਚੋਂ ਅਸੀਂ ਕੁਛ ਪੁਲਿਸ ਨੂੰ ਦੇ ਦਿੰਦੇ ਹਾਂ ਤਾਂ ਕਿ ਉਹ ਤੁਹਾਨੂੰ ਰਾਹ ਦੇ ਵਿੱਚ ਨਾ ਘੇਰਨ, ਤੰਗ ਪਰੇਸ਼ਾਨ ਨਾ ਕਰਨ, ਤੇ 30,000 ਰੁਪਈਆ ਮੇਰਾ ਉੱਪਰਲਾ ਲਾਭ ਹੈ। ਅਸੀਂ ਆਖਿਆ ਵੀ ਅਸੀਂ ਤਾਂ ਇਹ ਰਿਸ਼ਵਤ ਦਿੰਦੇ ਨਹੀਂ ਹੈਗੇ। ਤਾਂ ਉਹਨੇ ਇਸ ਦੇ ਸੰਬੰਧ ਦੇ ਵਿੱਚ ਥਾਣਾ ਸਿਟੀ 2 ਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ ਨਿਰਮਲ ਸਿੰਘ ਤੇ। ਤਾਂ ਸਾਨੂੰ ਜਦੋਂ ਇੱਥੇ ਐਸਐਚਓ ਗੁਰਤੇਜ ਸਿੰਘ ਲੱਗੇ ਨੇ, ਉਹਨਾਂ ਨੇ ਬੁਲਾਇਆ ਗੱਲਬਾਤ ਕਰਨ ਦੇ ਲਈ। ਅਸੀਂ ਤਾਂ ਦਫ਼ਤਰ ਦੇ ਵਿੱਚ ਬਹਿ ਕੇ ਗੱਲਬਾਤ ਕਰ ਰਹੇ ਹਾਂ ਉਹ ਪਾਰਟੀ ਦੇ ਨਾਲ। ਮਗਰੋਂ ਉਹਨਾਂ ਦੇ ਜਿਹੜੇ ਕਰਿੰਦੇ ਸੀਗੇ, ਉਹ ਈ ਰਿਕਸ਼ਾ ਦਾ ਲੌਕ ਤੋੜ ਕੇ ਇੱਥੋਂ ਆਟੋ ਖੋਹ ਕੇ ਲੈ ਗਏ ਨੇ, ਚੋਰੀ ਕਰਕੇ ਲੈ ਗਏ ਨੇ। ਜਦੋਂ ਅਸੀਂ ਐਸਐਚਓ ਸਾਹਿਬ ਨੂੰ ਕਿਹਾ, ਬਕਾਇਦਾ ਉਹ ਐਸਐਚਓ ਸਾਹਿਬ ਨੂੰ ਕਹਿ ਕੇ ਗਏ ਨੇ ਵੀ ਅਸੀਂ ਲੈ ਕੇ ਗਏ ਆ, ਤੁਸੀਂ ਕਰ ਲਓ ਜਿਹੜਾ ਕੁਝ ਕਰਨਾ। ਐਸਐਚਓ ਸਾਹਿਬ ਨੇ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਸਾਨੂੰ ਕਿਹਾ ਵੀ ਉਹਨਾਂ ਦਾ ਆਟੋ ਅਸੀਂ ਲੈ ਗਏ। ਉਹਦੇ ਰੋਸ ਵਜੋਂ ਅਸੀਂ ਉਹ 'ਤੇ ਚੋਰੀ ਦਾ ਪਰਚਾ ਦਰਜ ਕਰਾਉਣ ਦੇ ਲਈ ਇੱਥੇ ਧਰਨਾ ਲਾਇਆ ਪਿਛਲੇ 4 ਦਿਨਾਂ ਤੋਂ। ਤਾਂ ਜਿੰਨਾ ਚਿਰ ਸਾਡਾ ਈ ਰਿਕਸ਼ਾ ਵਾਪਸ ਨਹੀਂ ਹੁੰਦਾ ਅਤੇ ਕਰਤਾਰ ਆਟੋ ਏਜੰਸੀ ਦੇ ਮਾਲਕ ਤੇ ਚੋਰੀ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਅਸੀਂ ਡਟੇ ਹਾਂ।
ਤੁਸੀਂ ਇਹ ਧਰਨਾ ਥਾਣੇ ਦੇ ਬਾਹਰ 'ਚ ਹੀ ਕਿਉਂ ਲਾਇਆ? ਤੁਸੀਂ ਏਜੰਸੀ ਦੇ ਬਾਹਰ 'ਚ ਕਿਉਂ ਨਹੀਂ ਲਾਇਆ?
ਕਿਉਂਕਿ ਜਦੋਂ ਆਟੋ ਇੱਥੋਂ ਚੋਰੀ ਹੋਇਆ ਜੀ, ਥਾਣੇ 'ਚੋਂ ਆਟੋ ਚੋਰੀ ਹੋਇਆ, ਐਸਐਚਓ ਦੀ ਮੌਜੂਦਗੀ ਵਿੱਚ ਚੋਰੀ ਹੋਇਆ, ਤਾਂ ਫਿਰ ਬਰਾਮਦ ਵੀ ਇਹੀ ਕਰਾਉਣਗੇ ਜਾਂ ਉਹ ਤੇ ਪਰਚਾ ਦਰਜ ਕਰਨਾ।
ਅੱਛਾ, ਹੁਣ ਫਿਰ ਐਸਐਚਓ ਕੀ ਕਹਿੰਦਾ ਤੁਹਾਨੂੰ ਇਹਦੇ ਬਾਰੇ, ਆਟੋ ਬਾਰੇ?
ਐਸਐਚਓ ਤਾਂ ਕਹਿੰਦਾ ਜੀ, ਐਸਐਚਓ ਨੂੰ ਕੋਈ ਪਤਾ ਨਹੀਂ। ਉਹ ਕਹਿੰਦਾ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਉਹਨਾਂ ਦੀਆਂ ਕੋਈ ਗਾਈਡਲਾਈਨਾਂ ਨੇ, ਉਹ ਲਿਜਾ ਸਕਦੇ ਨੇ। ਅਸੀਂ ਆਖਿਆ ਵੀ ਆਰਬੀਆਈ ਦੀਆਂ ਗਾਈਡਲਾਈਨਾਂ ਦੇ ਦਿੰਦੇ ਹਾਂ ਤੁਹਾਨੂੰ, ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਗਾਈਡਲਾਈਨਾਂ ਦੇ ਦਿੰਦੇ ਹਾਂ। ਉਹਨਾਂ ਨੂੰ ਕਹਿੰਦੇ ਅਸੀਂ ਮੰਨਦੇ ਨਹੀਂ।
ਅੱਛਾ, ਹੁਣ ਤੁਹਾਨੂੰ ਆਟੋ ਮਿਲਣ ਦੇ ਚਾਂਸ ਹੈਗੇ ਆ?
ਅਸੀਂ ਬੈਠੇ ਹਾਂ ਜੀ, ਨਿਕਰ ਨਹੀਂ ਮਿਲਦਾ।
ਠੀਕ ਹੈ। ਇਹ ਤੁਹਾਡਾ ਧਰਨਾ ਕਿੰਨੇ ਚਿਰ ਦਿਨਾਂ ਦਾ ਲੱਗਿਆ ਹੋਇਆ ਇੱਥੋਂ ਪਿੱਛੇ?
ਆਟੋ ਦਾ ਰੁਜ਼ਗਾਰ ਹੈ। ਪਿਛਲੇ 3 ਦਿਨਾਂ ਤੋਂ ਅਸੀਂ ਬੈਠੇ ਹਾਂ।
ਅੱਛਾ, ਇਹ ਸੀ ਸਾਥੀ ਅੰਗਰੇਜ਼ ਸਿੰਘ ਜੀ।